ਇਹ 3.5 ਲੱਖ ਰੁਪਏ ਦੀ ਆ ਵੀਰੇ, ਕੋਈ ਸਬਸਿਡੀ ਆ ਜਾਂਦੀ ਹੈ ਤੇ 1.5 ਲੱਖ ਰੁਪਏ ਨੂੰ।
ਅੱਛਾ।
ਤੇ ਪੈ ਜਾਂਦਾ 2 ਲੱਖ ਰੁਪਏ ਜੇਬ ਚੋਂ ਲੱਗ ਜਾਂਦਾ ਨਵੀਂ ਤੇ।
ਠੀਕ ਆ। ਠੀਕ ਆ। ਊਂ ਇਹ ਖਰਚਾ ਖੁਰਚਾ ਬਾਈ ਪੈਟਰੋਲ ਤੇ ਕਿ ਡੀਜ਼ਲ ਤੇ?
ਹਾਂ, ਸਭ 1.5 ਕੁ ਲੀਟਰ ਖਾ ਜਾਂਦੀ ਹੈ ਇਹ ਕਿੱਲੇ ਦਾ।
ਇਹ ਪੈਟਰੋਲ ਤੇ ਆ?
ਪੈਟਰੋਲ ਤੇ, ਹਾਂ।
ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਬਖਤਗੜ੍ਹ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਰਨਾਲਾ। ਬਾਈ ਨੇ ਇੱਕ ਮਸ਼ੀਨ ਲਿਆਂਦੀ ਆ ਝੋਨਾ ਬੀਜਣ ਵਾਲੀ। ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ, ਬਾਕੀ ਤੁਹਾਨੂੰ ਬੀਜਦੇ ਵੀ ਦਿਖਾਵਾਂਗੇ, ਸਾਰਾ ਕੁਝ ਕਰਦੇ ਦਿਖਾਵਾਂਗੇ, ਬਾਕੀ ਇਹਦੀ ਜਾਣਕਾਰੀ ਲਵਾਂਗੇ ਬਾਈ ਤੋਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ, ਸਤਿ ਸ਼੍ਰੀ ਅਕਾਲ।
ਨਾਮ?
ਨਾਮ ਮੇਰਾ ਸੋਹਣ ਸਿੰਘ ਜੀ, ਪਿੰਡ ਬਖਤਗੜ੍ਹ, ਜ਼ਿਲ੍ਹਾ ਬਰਨਾਲਾ।
ਠੀਕ ਹੈ ਜੀ। ਬਾਈ ਆ ਮਸ਼ੀਨ ਬਾਰੇ ਦੱਸੋ ਜੀ, ਕੀ ਗੱਲਬਾਤ ਹੈ?
ਇਹ ਮਸ਼ੀਨ ਵੀਰੇ ਇੱਕ ਹੀ ਲਿਆਂਦੀ ਸੀ ਅਸੀਂ ਇਹ।
ਹਾਂਜੀ।
ਚੱਲਦੀ ਲਈ ਸੀ ਇਹ।
ਹਾਂਜੀ।
1,80,000 ਦੀ।
ਹਾਂਜੀ।
ਬਹੁਤ ਵਧੀਆ ਚੀਜ਼ ਆ।
ਠੀਕ ਆ।
ਤੇ ਨਜ਼ਾਰਾ ਹੀ ਆ, ਲਾਉਂਦੀ ਬੜੇ ਵਧੀਆ, ਨਾਲੇ ਕੰਮ ਛੇਤੀ ਨਿਬੜ ਜਾਂਦਾ।
ਕਿੰਨੇ ਕਿੱਲੇ ਲਾਉਂਦੀ ਬਈ ਯਾਰ ਦਿਨ ਦਾ ਜੀ?
ਊਂ ਤਾਂ ਯਾਰ ਇਹ ਤਾਂ ਆਪੋ ਆਪਣਾ ਹਿਸਾਬ ਆ, ਜੇ ਸੁਦੇਹਾਂ ਲੱਗ ਜਾ ਤਾਂ 7 ਕਿੱਲੇ ਵੀ ਲੱਗ ਜਾਣਗੇ।
ਹਾਂਜੀ।
ਪਰ ਸਾਥੋਂ 5 ਤੋਂ ਵੱਧ ਨਹੀਂ ਕਿਤੇ ਲੱਗੇ।
ਠੀਕ ਆ।
ਉਹ ਫਿਰ ਜੀਰੀ ਵੀ ਆਪ ਨੂੰ ਹੀ ਲਿਆਉਣੀ ਪੈਂਦੀ ਆ।
ਅੱਛਾ ਜੀ।
5 ਕਿਤੇ, 4 ਕਿਤੇ, 5 ਬਹੁਤ ਆ, ਦੋ ਬੰਦੇ 5 ਕਿੱਲੇ ਲਾ ਦਿੰਦੇ ਥੋੜੇ ਆ।
ਠੀਕ ਆ, ਦੋ ਬੰਦਿਆਂ ਨਾਲ 5 ਕਿੱਲੇ ਲਾ ਦਿੰਦੀ ਆ।
ਹਾਂ, ਦੋ ਬੰਦੇ।
ਜਿਹੜੀ ਇਹ ਜੀਰੀ ਜੂਰੀ ਬਾਈ ਕਿਵੇਂ ਕੀ ਗੱਲਬਾਤ ਹੈ ਜੀ?
ਜੀਰੀ ਹੁੰਦਾ ਬਣਿਆ ਹੋਇਆ ਬੈੱਡ ਜੇ ਬਣਾ ਕੇ ਬੀਜਣੀ ਪੈਂਦੀ ਆ।
ਅੱਛਾ।
ਉਹ ਕੋਈ ਬਾਹਲਾ, ਅਸੀਂ ਉਹਦੇ ਚਾਰ ਬੰਦੇ ਸੀਗੇ।
ਹਾਂਜੀ।
ਅਸੀਂ 18 ਕਿੱਲਿਆਂ ਦੀ ਜੀਰੀ ਬੀਜਤੀ ਆਥਣ ਨੂੰ।
ਠੀਕ ਆ।
ਰੇਤਾ ਰੂਤਾ ਛਾਣ ਕੇ ਉਹ ਮਸ਼ੀਨ ਜੀ ਬਣਾਈ ਆ, ਝਾਰਨਾ ਜਿਹਾ ਲਾਇਆ ਵਾ।
ਠੀਕ ਆ।
ਤੇ
ਤੁਸੀਂ ਐਤਕੀ ਲੈਤੀ ਵੀਰੇ ਇਹ?
ਐਤਕੀਂ ਲਈ ਆ ਵੀਰੇ।
ਠੀਕ ਆ। ਕਿੰਨੇ ਕਿੱਲੇ ਬੀਜਤੇ ਬਈ ਯਾਰ?
ਅਸੀਂ ਬੀਜਤੇ ਹੁਣ ਮੈਨੂੰ ਲੱਗਦਾ 60 ਕੁ ਕਿੱਲੇ।
60 ਕਿੱਲੇ ਬੀਜਤੇ?
ਹਾਂ, 30 ਕੁ ਆਪਦੇ ਲਾਏ ਹੈਗੇ।
ਹਾਂਜੀ।
30 35 ਕੁ।
ਤੇ ਇਹਦੇ ਜੇ ਕਿਸੇ ਨੇ ਕਿਸਾਨ ਵੀਰ ਨੇ ਬਿਜਾਉਣੀ ਆ ਤਾਂ ਬੀਜ ਵੀ ਦਿੰਦੇ ਜੀ?
ਪਹਿਲਾਂ ਬੀਜਿਆ ਵੀਰੇ ਗੇਤੀ, ਹੁਣ ਸਾਡੇ ਕੋਲ ਪੌਦ ਹੈ ਨਹੀਂ, ਬਸ ਹੁਣ ਤਾਂ ਆਪਦੀ ਬੀਜ ਕੇ ਬੰਦ ਕਰਾਂਗੇ।
ਠੀਕ ਆ।
ਹਾਂ, ਹੁਣ ਸਾਡੇ ਕੋਲ ਜੀਰੀ ਹੈ ਨਹੀਂ, ਪਹਿਲਾਂ ਬੀਜਿਆ।
ਠੀਕ ਆ।
ਵੀ ਮੈਂ 20 ਕੁ ਕਿੱਲੇ ਲਾਏ ਆ, ਬਾਹਲੇ ਨਹੀਂ ਲਾਏ, ਫਿਰ ਸਾਨੂੰ ਇੰਨਾ ਹਿਸਾਬ ਵੀ ਨਹੀਂ ਸੀ ਨਾ ਨਵੀਂ ਲਿਆਂਦੀ ਕਰਕੇ।
ਠੀਕ ਆ। ਤੇ ਇਹਨੂੰ ਚਾਲੂ ਕਰਕੇ ਵਿਖਾਓ ਜੀ ਕਿਵੇਂ ਲਾਉਂਦੀ ਆ। ਚਲੋ ਜੀ, ਲਓ ਜੀ, ਇਹ ਤੁਹਾਨੂੰ ਚਾਲੂ ਕਰਕੇ ਵਿਖਾਉਂ, ਬੀਜ ਕੇ ਦਿਖਾਉਣੀ ਹੈ ਤੁਹਾਨੂੰ।
ਇਹ ਡਰ ਹੀ ਬਾਹਲਾ ਸੀ ਇਹਦਾ ਸਾਨੂੰ, ਤਾਂ ਹੀ ਤਾਂ ਨਵੀਂ ਨਹੀਂ ਲਈ ਡਰਦਾ ਨੇ।
ਠੀਕ ਆ। ਇਹ ਸੈਕਿੰਡ ਹੈਂਡ ਲੈਤੀ ਤੁਸੀਂ?
ਹਾਂ, ਚੱਲਦੀ ਲਈ ਵੀ ਤੇ ਦੇਖ ਤਾਂ ਲਈਏ ਵੀ ਕਿਵੇਂ ਲਾਉਂਦੀ ਆ, ਪਰ ਇਹ ਚੀਜ਼ ਬਹੁਤ ਵਧੀਆ ਹੈਗੀ।
ਠੀਕ ਆ।
ਨਜ਼ਾਰਾ ਹੀ ਆ।
ਲਓ ਭਰਾ।
ਜਿੰਨਾ ਮਰਜ਼ੀ ਸੰਘਣਾ ਸੁੰਘਣਾ ਲਾ ਲਓ।
ਅੱਛਾ, ਸੰਘਣਾ ਵਿਰਲਾ ਵੀ ਲਾ ਸਕਦੀ ਆ?
ਹਾਂ, ਹਾਂ, ਹਾਂ।
ਲਓ ਜੀ।
ਵਿਰਲਾ ਸੰਘਣਾ ਤਾਂ ਆਪਦੇ ਹੱਥ 'ਚ ਆ।
ਠੀਕ ਆ। ਲਓ ਜੀ, ਚੈੱਕ ਕਰ ਸਕਦੇ ਭਰਾ। ਕੱਲਾ ਕੱਲਾ ਡਾਲ ਲਾਉਂਦੀ ਬਈ, ਹਨਾ?
ਹਾਂ, ਹਾਂ।
ਕਿਤੇ ਕਿਤੇ ਦੋ ਦੋ।
ਜੀਰੀ ਜਿੰਨੀ ਵਧੀਆ ਹੋਊ, ਓਨਾ ਹੀ ਇਹਨੇ ਵਧੀਆ ਲਾਉਣਾ।
ਠੀਕ ਆ।
ਜੇ ਜੀਰੀ 'ਚ ਕਿਤੇ ਮਾੜਾ ਮੋਟਾ ਡੱਬ ਆ, ਓਨਾ ਥਾਂ ਛੱਡ ਦਿੰਦੀ ਆ ਫਿਰ ਇਹ। ਊਂ ਤਾਂ ਡੱਬ ਤਾਂ ਹੈ ਹੀ ਨਹੀਂ ਸਾਡੀ ਜੀਰੀ ਤਾਂ।
ਠੀਕ ਆ।
ਆਹ ਇਸ ਤਰ੍ਹਾਂ ਕੱਟੀ ਹੋਈ ਆ, ਦੇਖ।
ਠੀਕ ਆ, ਵਿਖਾ ਦਿਓ ਚੱਕ।
ਆਹ ਦੇਖ ਲੈ।
ਲਓ ਜੀ।
ਇਹ ਕਰੇਟ ਵਾਂਗੂ ਕੱਟੀ ਜਾਂਦੀ ਆ ਬਲੇਡਾਂ ਨਾਲ।
ਠੀਕ ਆ।
ਐ ਗੋਲ ਗੋਲ ਆ ਪਹੀਏ ਜੋ ਉੱਥੇ ਜਿੱਥੇ ਜੀਰੀ ਆ, ਉੱਥੇ ਪਿਆ ਸਮਾਨ।
ਇਹ ਮੂਧੀ ਕਰੋ ਮਾੜਾ ਜਿਹਾ,
ਲਓ, ਲਓ, ਥੱਲੇ ਥੱਲੇ ਕਾਗਜ਼ ਹੁੰਦਾ ਨਾ।
ਅੱਛਾ।
ਆਹ ਦੇ, ਐ ਇਸ ਤਰ੍ਹਾਂ ਹੀ ਥੱਲੇ ਜਾਲਾ ਬਣ ਜਾਂਦਾ ਇਹਦਾ।
ਠੀਕ ਆ। ਤੇ ਸਿੱਧੀ ਕਰ ਦੋ, ਕੋਈ ਗੱਲ ਨਹੀਂ। ਬਸ ਇਹ ਇਦਾਂ ਵੀ ਉਹ ਜੀਰੀ ਸਪੈਸ਼ਲ ਬੀਜਣੀ ਪੈਂਦੀ ਇਹਦੀ।
ਜੀਰੀ, ਹਾਂ।
ਠੀਕ ਆ। ਇਹ ਬਈ ਕਿਹੜੀ ਜੀਰੀ ਲਾ ਰਹੇ ਹੋ ਤੁਸੀਂ ਇਹ?
ਅਸੀਂ ਇਹ ਬਾਈ ਬਾਈ ਲਾ ਰਹੇ ਹਾਂ ਵੀਰੇ।
ਬਾਈ ਬਾਈ।
ਹਾਂ, ਕੁਛ 26 ਆ, ਕੁਛ ਬਾਈ ਬਾਈ ਆ।
ਠੀਕ ਆ। ਜੀਰੀ ਇਹਦੇ ਨਾਲ ਜਿਹੜੀ ਮਰਜ਼ੀ ਲਾ ਲਓ।
ਨਾ ਕੋਈ ਹੁਣ ਦੂਗਾ ਬਾਸਮਤੀ ਦੇ ਲਾਉਣੇ 8 ਕਿੱਲੇ।
ਅੱਛਾ, ਤੇ ਨਹੀਂ ਨਹੀਂ, ਜਿਵੇਂ ਮੰਨ ਲਓ ਵੀ ਆਪਾਂ ਪੀਲੀ ਪੂਸਾ ਅੱਜ ਕੱਲ੍ਹ ਚੱਲਦੀ ਆ।
ਹਾਂ, ਉਸ ਮਰਜ਼ੀ ਜਿਹੜੀ ਮਰਜ਼ੀ ਲਾ ਲਓ, ਪਰ ਜੀਰੀ ਇਹਦੇ ਵਾਲੀ ਤਕਨੀਕ ਨਾਲ ਬੀਜਣੀ ਪੈਂਦੀ ਆ।
ਠੀਕ ਆ, ਠੀਕ ਆ। ਇਹ ਕਿੰਨੇ ਕੁ ਟਾਈਮ ਪਹਿਲਾਂ ਬੀਜਣੀ ਪੈਂਦੀ ਬਈ ਉਹਦੇ ਬਾਰੇ ਵੀ?
ਇਹ ਤਾਂ 16-17 ਦਿਨਾਂ 'ਚ ਹੀ ਹੋ ਜਾਂਦੀ ਹੈ ਜੀਰੀ ਆ, ਤਾਂ ਬੜਾ ਛੇਤੀ ਹੁੰਦੀ ਆ ਕਾਗਜ਼ ਦੇ ਉੱਤੇ, ਤੇ ਉੱਤੇ ਪੱਲੀਆਂ ਪੁੱਲੀਆਂ ਦਿੱਤੀਆਂ ਹੁੰਦੀਆਂ, ਹਰੀ ਬਹੁਤ ਛੇਤੀ ਹੋ ਜਾਂਦੀ ਹੈ।
ਠੀਕ ਆ, ਠੀਕ ਆ।
ਹਾਂਜੀ,
ਲਓ ਜੀ, ਚੈੱਕ ਕਰ ਸਕਦੇ ਭਰਾ, ਆਹ ਲਾਏ ਵੇ ਬਾਈਆਂ ਦੇ ਕਿੱਲੇ। ਇਹ ਸੈਲਰ ਦੇ ਕੋਲ ਹੀ ਆ ਭਰਾ ਪੰਪ, ਪੈਟਰੋਲ ਪੰਪ ਦੇ ਸੈਲਰ ਆ, ਸੈਲਰ ਦੇ ਨਾਲ ਬੈਕ ਸਾਈਡ ਤੁਸੀਂ ਦੇਖ ਸਕਦੇ ਹੋ। ਝੋਨਾ ਬਹੁਤ ਵਧੀਆ ਲਾਇਆ ਵਾ ਤੇ ਬਾਈਆਂ ਨੇ ਐਤਕੀ ਵੀ ਲਿਆਂਦੀ ਆ।
ਸੰਘਣਾ ਬਹੁਤ ਲਾਉਂਦੀ ਆ, ਬਾਕੀ ਡਾਲ ਦੋ ਦੋ ਤਿੰਨ ਤਿੰਨ ਲਾ ਦਿੰਦੀ ਆ।
ਅੱਛਾ ਜੀ, ਠੀਕ ਆ। ਉਹ ਤਾਂ ਸੈਟਿੰਗ ਵੀ ਹੁੰਦੀ ਵਿੱਚ।
8 ਕਿਲੋ ਜੀਰੀ ਪਾ ਦਿੰਦੀ ਆ, ਊਂ ਤਾਂ ਕਿਸੇ ਹਿਸਾਬ 'ਚ ਪੈਂਦੀ ਹੀ ਨਹੀਂ।
ਅੱਛਾ ਜੀ,
8 ਕਿਲੋ ਵੀ ਲੱਗਦਾ ਇਹਦੇ ਕਿੱਲੇ ਨੂੰ।
ਇੱਕ ਕਿੱਲੇ ਨੂੰ।
ਮੈਂ ਕਹਿੰਦਾ ਹੁਣ 21 ਦਾ 8 ਤੋਂ ਵੀ ਉੱਤੇ ਲੱਗੂਗਾ।
ਅੱਛਾ ਜੀ, ਠੀਕ ਆ। ਮੰਨ ਕੇ ਚੱਲੋ ਤੁਸੀਂ ਤਿੰਨ ਚਾਰ ਜਾਣੇ ਇਹ ਲਾ ਦਿੰਦੇ ਆ ਪੰਜ।
ਘਰ ਦੇ ਹੀ ਆ, ਦੋ ਬੰਦੇ ਰੱਖੇ ਵੇ ਆ, ਬਾਕੀ ਦੋ ਤਿੰਨ ਘਰ ਦੇ ਫਿਰਦੇ ਆ।
ਠੀਕ ਆ। ਆਓ ਇਧਰ ਨੂੰ ਵੀ ਦਿਖਾ ਦਿਓ ਮਾੜਾ ਜਿਹਾ ਹੋਰ ਵੀ ਇਧਰ ਨੂੰ ਜਾਣਕਾਰੀ।
ਕਿਹੜਾ ਸਾਰੇ ਹੀ ਲੱਗਦੇ ਆ, ਕੋਈ ਰੋਟੀ ਨੂੰ ਵਗ ਗਿਆ, ਕੋਈ ਟਰੈਕਟਰ ਲੈ ਕੇ ਵਗ ਗਿਆ, ਕੋਈ ਘਰੇ ਵਗ ਗਿਆ, ਅਸੀਂ ਤੁਰੇ ਫਿਰਦੇ ਵਿੱਚ ਬਸ, ਕਿਹੜਾ ਸਾਰੇ ਹੀ ਲੱਗੇ ਵੇ।
ਠੀਕ ਆ, ਠੀਕ ਆ। ਲੋ ਭਰਾ, ਇੱਕ ਬਾਈ ਤੁਸੀਂ ਸੱਚ ਜਿਹੜਾ ਆਪਣਾ ਸਿੱਟਾ ਦੇ ਕੇ ਲਾਉਣਾ ਹੁੰਦਾ ਉਹ ਕਿਵੇਂ, ਜਿਹੜੇ ਪਹਿਲਾਂ ਮਸ਼ੀਨ ਨਾਲ ਬੀਜਦੇ ਨੇ ਕਿਵੇਂ ਬੀਜਦੇ ਨੇ ਉਹ?
DSR ਹਾਂ ਹਾਂ, ਆਓ ਬੀਜਿਆ, ਉਹ ਬਾਣ ਉਹੀ ਆ, ਬੀਜੇ ਵੇ ਮੇਰੇ 8 ਕਿੱਲੇ ਬੀਜੇ ਵੇ।
ਹਾਂ, ਐਤਕੀ ਬੀਜੇ ਸੀ ਤੁਸੀਂ ਜਿਹੜਾ ਥੋੜਾ ਜਿਹਾ ਕਿ 8 ਕਿੱਲੇ ਬੀਜੇ ਵਾ, ਉਹ ਕਿਵੇਂ ਆ ਬਾਈ?
ਬਹੁਤ ਵਧੀਆ ਉਹ ਵੀ।
ਠੀਕ ਆ
ਉਹ ਹੋਰ ਚੀਜ਼ ਆ, ਇਹ ਟਰਾਂਸਪਲਾਂਟ ਆ, ਉਹ ਹੋਰ ਚੀਜ਼ ਆ, ਉਹ ਡੋਡੀ ਆ। ਇਹ ਜਿਵੇਂ ਹੁਣ ਮੱਕੀ ਵਾਲੇ ਤਾਂ ਉਹ ਬੀਜੇ ਨਹੀਂ ਜਾ ਸਕਦਾ, ਹੁਣ ਮੱਕੀ ਵਾਲਾ ਲਈ ਜਾਂਦੇ ਆ, ਤਾਂ ਜੀਰੀ ਪਹਿਲਾਂ ਤਿਆਰ ਕਰਨੀ ਪੈਣੀ ਆ, ਇਹ ਤਾਂ ਸਿੱਧਾ ਹੀ ਨਹੀਂ ਬੀਜਿਆ ਜਾ ਸਕਦਾ।
ਵੀ, ਠੀਕ ਆ। ਉਹ ਬਾਈ ਇਹ ਰੇਟ ਜੇ ਬਾਈ ਚਾਂਸ ਕਿੰਨਾ ਕੁ ਚੱਲਿਆ ਜੇ ਕਿਸੇ ਦਾ ਲਾਇਆ?
ਇਹ ਵੀਰੇ ਬੀਜ ਅਗਲੇ ਦਾ ਸੀਗਾ, ਜੀਰੀ ਅਸੀਂ ਬੀਜੀ ਸੀ, 5500 ਰੁਪਏ ਲਿਆ ਸੀ।
ਹਾਂਜੀ, ਠੀਕ ਆ, 5500।
ਹਾਂਜੀ, ਹੁਣ ਸਾਡੇ ਕੋਲੇ ਹੈ ਨਹੀਂ ਵੀ, ਹੁਣ ਕੋਈ ਗੱਲ ਨਹੀਂ, ਅਸੀਂ ਹੁਣ ਤਾਂ ਜੀਰੀ ਵੀ ਹੈ ਨਹੀਂ ਸਾਡੇ ਕੋਲੇ।
ਕਿਉਂਕਿ ਜੀਰੀ ਫਿਰ ਤੁਸੀਂ ਪਹਿਲਾਂ ਉਹਨੇ ਉਸ ਹਿਸਾਬ ਨਾਲ ਬੀਜੀ ਨਾ।
ਨਹੀਂ ਨਹੀਂ, ਫਿਰ ਬੀਜੀ ਨਹੀਂ ਨਾ ਸਾਡੀ ਮੱਕੀ ਮੁੱਕੀ ਸੀ, ਅਸੀਂ ਉਧਰ ਉਲਝ ਗਏ। ਆਪਾਂ ਕਿਹੜਾ
ਵੈਸੇ ਬਾਈ ਜੇ ਕਿਸੇ ਨੇ ਕਿਸਾਨ ਵੀਰ ਨੇ ਲਿਆਉਣੀ ਆ ਤਾਂ ਇਹਦਾ ਖਰਚਾ ਖੁਰਚਾ ਕਿੰਨੇ ਕਿੰਨੇ ਕੁ ਦੀ ਹੁੰਦੀ, ਕੀ ਗੱਲਬਾਤ ਆ?
ਇਹ 3.5 ਲੱਖ ਰੁਪਏ ਦੇ ਵੀਰੇ, ਕੋਈ ਸਬਸਿਡੀ ਆ ਜਾਂਦੀ ਹੈ ਤੇ 1.5 ਲੱਖ ਰੁਪਏ ਨੂੰ ਤੇ ਪੈ ਜਾਂਦਾ, 2 ਲੱਖ ਰੁਪਏ ਦੇ ਚੋਂ ਲੱਗ ਜਾਂਦਾ ਨਵੀਂ ਤੇ।
ਅੱਛਾ, ਠੀਕ ਆ, ਠੀਕ ਆ। ਉਹ ਇਹ ਖਰਚਾ ਖੁਰਚਾ ਬਾਈ ਪੈਟਰੋਲ ਤੇ ਕਿ ਡੀਜ਼ਲ ਤੇ?
ਮੈਂ ਹਾਂ, ਸਭ 1.5 ਲੀਟਰ ਖਾ ਜਾਂਦੀ ਹੈ ਕਿੱਲੇ ਦਾ ਪੈਟਰੋਲ ਤੇ।
ਇਹ ਪੈਟਰੋਲ ਤੇ ਆ, ਪੈਟਰੋਲ ਤੇ।
ਹਾਂ ਹਾਂ,
ਠੀਕ ਆ ਜੀ। ਲੋ ਭਰਾ, ਚੈੱਕ ਕਰ ਸਕਦੇ ਹੋ। ਬਾਕੀ ਤੁਹਾਨੂੰ ਜਿੱਥੇ ਜੀਰੀ ਬੀਜੀ ਹੋਈ ਤੁਹਾਨੂੰ ਉਹ ਵੀ ਵਿਖਾਵਾਂਗੇ ਤੇ ਚੈੱਕ ਕਰ ਸਕਦੇ ਹੋ। ਆਹ ਜੀਰੀ ਨੇ ਬਾਈ ਨੇ ਆਪਾਂ ਨੂੰ ਦਿਖਾਈ ਦਿੱਤੀ ਚੰਗੀ ਤਰ੍ਹਾਂ ਹਨਾ। ਜੇ ਕੋਈ ਸੁਝਾਅ ਲੈਣਾ ਹੋਇਆ ਤਾਂ ਬਾਈ ਦਾ ਨੰਬਰ ਆਪਾਂ ਟਾਈਟਲ 'ਚ ਲਿਖਾਂਗੇ ਉੱਪਰਲੀ ਸਾਈਡ। ਠੀਕ ਹੈ ਜੀ। ਆਹ ਜੀਰੀ ਆ। ਠੀਕ ਹੈ ਜੀ। ਲਓ ਚੈੱਕ ਕਰ ਸਕਦੇ ਹੋ, ਸਿਰਫ ਲਾਈਨਾਂ ਵਿੱਚ ਦੀ ਬਣਾ ਲਾ ਰਹੀ ਹੈ ਬੂਟੇ ਹੁਣ। ਜਿੱਥੇ ਮਰਜ਼ੀ ਸੈਟਿੰਗ ਕਰ ਲਓ ਜੀ। ਹੁਣ ਤਾਂ ਦੇਖਣ ਨੂੰ ਤੁਹਾਨੂੰ ਇਦਾਂ ਲੱਗਦਾ ਵੀ ਹੋਰ ਉਂਝ ਲੱਗਦੇ ਹਨਾ, ਤੇ ਬਾਈ ਕਹਿੰਦੇ 5-4 ਦਿਨਾਂ ਨੂੰ ਐਂ ਪੂਰੇ ਵਧੀਆ ਦੇਖਣ ਲੱਗ ਜਾਂਦੇ ਆ। ਤੇ ਬਾਕੀ ਤੁਹਾਨੂੰ ਉੱਤੇ ਆਪਾਂ ਜੀਰੀ ਦੀ ਵੀ ਵੀਡੀਓ ਦਿਖਾਵਾਂਗੇ। ਬਾਈ ਕਹਿੰਦੇ ਆਪ ਹੀ ਜਾਣਕਾਰ ਹੌਲੀ ਹੌਲੀ ਨੌਲੇਜ ਆ ਜਾਂਦੀ ਆ ਚੀਜ਼ ਦੀ। ਲਓ ਜੀ, ਆਹ ਹੁਣ ਇਹਦੇ ਚ ਪਨੀਰੀ ਵੀ ਮੁੱਕ ਚੱਲੀ, ਔਰ ਇੱਕ ਗੇੜੀ ਲੱਗਿਆ ਪਨੀਰੀ ਨੂੰ, ਤਾਂ ਉੱਪਰ ਸਪੇਅਰ ਧਰ ਲਈ ਦੀ ਆ, ਧਰ ਲਾਂਦੇ ਆ। ਲਓ ਜੀ। ਦੇਖੋ ਕਿੰਨਾ ਵੀ ਮਾਰ ਮਾਰ ਖੜੀ ਹੈ। ਦੇਖੋ ਆਹ ਦੇਖੋ।
ਆਹ ਲੈ ਜੀਰੀ ਫੇਰ ਧਰ ਰਿਹਾ। ਲਓ ਜੀ। ਦੁਬਾਰੇ ਪੂਰ ਜ਼ੂਮ ਕਰਕੇ ਦਿਖਾਉਣਾ ਤੁਹਾਨੂੰ। ਲਓ ਜੀ, ਕਰੰਟਾਂ ਵੀ ਲੱਗੀਆਂ ਉਹਦੇ। ਲਓ ਜੀ, ਰੱਖ ਦੇ ਹੁਣ ਤੇ ਮੋੜ ਦੇ, ਫੇਰ ਦਿਖਾਉਣਾ ਤੁਹਾਨੂੰ ਦੁਬਾਰੇ। ਆਹ ਸਪੇਅਰ ਧਰ ਲਈ ਹੋਰ ਇਹਨੂੰ। ਲਓ ਜੀ। ਲਓ ਜੀ। ਚੈੱਕ ਕਰ ਸਕਦੇ ਭਰਾ। ਵੱਧ ਜਾਣਕਾਰੀ ਬਾਈ ਤੋਂ ਵੀ ਲੈ ਸਕਦੇ ਹੋ, ਬਾਈ ਦਾ ਨੰਬਰ ਲਾਵਾਂਗੇ ਟਾਈਟਲ ਵਿੱਚ। ਲਓ ਜੀ। ਇਹ ਮੱਕੀ ਵਾਲਾ ਜਗ੍ਹਾ ਹੈ, ਠੀਕ ਹੈ ਨਾ, ਲਾਸਟ ਤੇ ਆ। ਹਾਈ ਗੇਅਰ ਵਾਲਾ। ਆਹ ਤੇ ਲੀਵਰ ਦੇ ਇਹਦੇ ਚੈੱਕ ਕਰ ਸਕਦੇ ਹੋ। ਗੇਅਰ ਵਾਲਾ ਸਿਸਟਮ ਆ, ਕਲੱਚ ਕਲੁੱਚ ਸਾਰਾ ਕੁਝ ਸੇਮ। ਲਓ ਜੀ। ਇਹ ਹੈਗੀ ਆ ਪੌਦ, ਇਹਨਾਂ ਨੇ ਇੱਥੇ 8 ਕਿੱਲੇ ਲਾਉਣੇ ਆ, ਠੀਕ ਹੈ ਜੀ। ਬਸ ਲਾ ਤੇ। ਲਓ ਜੀ। ਲਓ ਜੀ, ਤੁਹਾਨੂੰ ਜ਼ੂਮ ਕਰਕੇ ਵੀ ਵਿਖਾਉਣਾ, ਦੇਖ ਲੈਣਾ। ਤੁਹਾਨੂੰ ਉਧਰਲੀ ਸਾਈਡ ਵੀ ਵਿਖਾਣੇ ਸਾਰੇ। ਹਾਂਜੀ, ਨਹੀਂ ਨਹੀਂ, ਆਵਾਜ਼ ਤਾਂ ਮਾਈਕ ਲੱਗੇ ਵੇ ਬਹੁਤ ਆਉਂਦੀ ਸਹੀ। ਆ ਲਓ ਜੀ, ਆ ਲੱਗ ਗਏ, ਕੰਪਲੀਟ ਹੋ ਗਿਆ। ਲਓ ਜੀ, ਚੈੱਕ ਕਰ ਸਕਦੇ ਹੋ। ਠੀਕ ਹੈ ਜੀ, ਹੁਣ ਤੁਹਾਨੂੰ ਹੋਰੂ ਜੇ ਲੱਗਦੀ ਦੀਂਹਦੀ ਹੈ, ਕਹਿੰਦੇ ਬਾਈ ਕਹਿੰਦੇ ਜਦੋਂ 3-4 ਦਿਨ ਹੋ ਗਏ ਤਾਂ ਫੇਰ ਪਤਾ ਵੀ ਨਹੀਂ ਲੱਗਣਾ, ਕੋਈ ਜੱਜਮੈਂਟ ਵੀ ਨਹੀਂ ਕਰ ਸਕਦਾ ਵੀ ਕਿੱਦਾਂ। ਆਹ ਲਓ ਜੀ, ਲਾਈਨਾਂ ਬਣ ਗਈਆਂ ਇਹਦੀਆਂ। ਲਓ ਜੀ, ਹੁਣ ਆਪਾਂ ਤੁਹਾਨੂੰ ਜ਼ੂਮ ਕਰਕੇ ਵਿਖਾਉਣੇ ਸਾਰੇ ਜਿੰਨੇ ਜਿੰਨੇ ਵਾਹਣ ਲੱਗਿਆ ਇਹਦੇ ਨਾਲ ਮਸ਼ੀਨ ਨਾਲ। ਲਓ ਜੀ, ਲਓ ਜੀ, ਇਹ ਸੈਲਰ ਦੇ ਕੋਲ ਸੈਲਰ ਦੇਖ ਸਕਦੇ ਉਧਰੋਂ ਪੰਪ ਤੋਂ ਮੁੜਨ ਸਾਰ, ਜੇ ਕਿਸੇ ਨੇ ਦੇਖਣਾ ਆ ਕੇ ਖੁਦ ਆ ਕੇ ਵੀ ਦੇਖ ਸਕਦੇ ਹੋ ਭਰਾ। ਲਓ ਜੀ, ਬਾਕੀ ਤੁਹਾਨੂੰ ਜੀਰੀ ਜਿੱਥੇ ਬੀਜੀ ਵੀ ਉਹ ਵੀ ਵਿਖਾਵਾਂਗੇ ਜੀ। ਲਓ ਜੀ, ਆ ਲਾ ਰਹੇ ਆ ਹੁਣ, ਜ਼ੂਮ ਫੇਰ ਕਰ ਲੈਣੇ ਆਪਾਂ, ਜਾਂ ਚੱਲ ਰਹੀ ਹੈ। ਤੇ ਬਹੁਤ ਵਧੀਆ ਮੈਨੂੰ ਤਾਂ ਲੱਗੀ ਸਕੀਮ। ਬਾਕੀ ਬਾਈ ਵੀ ਦੱਸ ਰਹੇ ਆ, ਕਹਿੰਦੇ ਅਸੀਂ ਸੈਕਿੰਡ ਹੈਂਡ ਲੈਤੀ ਹੈ ਨਾ। ਤੇ ਬਾਕੀ ਤੁਹਾਨੂੰ ਜਿੱਥੇ ਪੌਦ ਬੀਜੀ ਵੀ ਆ, ਤੁਹਾਨੂੰ ਉਹ ਵੀ ਵਿਖਾਉਣੇ ਆ ਜਾ ਕੇ ਉੱਥੇ। ਠੀਕ ਹੈ ਜੀ। ਲਓ ਜੀ, ਲਓ ਜੀ, ਆਪਾਂ ਜ਼ੂਮ ਕਰਕੇ ਦਿਖਾਇਆ ਫੁੱਲ ਇਹਨੂੰ, ਉਹ ਚੱਲ ਰਹੀ ਹੈ, ਪੈਟਰੋਲ ਤੇ ਹੈਗੀ ਆ ਭਰਾ ਜੀ। ਬਈ ਇਹ ਗੋਲ ਜੀ ਕਿਵੇਂ ਤੇਰੇ ਰੋਲ ਜੇ ਦੱਸਿਓ ਮਾੜਾ ਜਿਹਾ ਇਹਦੇ ਬਾਰੇ।
ਉਹ ਟਰਾਲੀ ਚ ਲੱਦਣ ਮਿਲਿਆ ਵੀਰੇ ਆਦੀ, ਜਿਵੇਂ ਉੱਥੋਂ ਬਿੱਡਾਂ ਦੇ ਉੱਤੇ ਐਂ ਵੱਢ ਲੈਣੇ ਆ।
ਹਾਂਜੀ।
ਮੁੜ ਕੇ ਬਸ ਇਹਨੂੰ ਐ ਰੋਲ ਕਰਕੇ ਬਸ ਐ ਲੋਟਾਂ ਟਰਾਲੀ ਧਰ ਦੇਣਾ, ਕਿਉਂ ਆਦੇ ਪਏ ਚਿਣਨੇ ਸੌਖੇ ਆ, ਫਿਰ ਇਹ ਖਰਾਬ ਨਹੀਂ ਹੁੰਦੇ।
ਹਾਂਜੀ, ਠੀਕ ਠੀਕ ਆ,
ਜੇ ਸਿੱਧੇ ਲਿਆਵਾਂਗੇ ਤਾਂ ਫਿਰ ਉੱਤੇ ਧਰਨੇ ਪੈਣਗੇ ਦੂਜੇ ਇੱਕ ਦੂਜੇ ਦੇ, ਨਾਲੇ ਕੋਈ ਜੀਰੀ ਵੱਧ ਪੈ ਜਾਂਦੀ ਇਹਦੇ ਵਿੱਚ।
ਠੀਕ ਆ, ਠੀਕ ਆ। ਆਹ ਲਓ ਭਰਾ, ਤੇ ਬਾਕੀ ਦਿਖਾਉਣੇ ਦੇਸੀ ਇਹਨਾਂ ਦੀ ਕਿਸ਼ਤੀ, ਉਹ ਵੀ ਦਿਖਾ ਦਿੰਦੇ ਆਪਾਂ ਤੁਹਾਨੂੰ।
ਹਾਂ, ਬਸ ਬਸ ਆ ਦੂਰ ਲੈ ਕੇ ਜਾਂਦੇ ਆ ਜਿਹੜੀ ਉਹ ਕਾਗਜ਼ ਦੇ ਉੱਤੇ ਧਰ ਕੇ।
ਹਾਂਜੀ, ਅੱਛਾ,
ਲੈ ਜਾ ਮੁਖਤਿਆਰ ਇਹਨੂੰ,
ਲਓ ਜੀ, ਉਹ ਕਿਸ਼ਤੀ ਦਿਖਾਓ ਜੀ ਚੱਲਦੀ ਹੁਣ ਇਹਨਾਂ ਦੀ। ਐਂ ਦੂਰ ਲੈ ਕੇ ਜਾਣੇ ਆ, ਇਹ ਸੌਖਾ ਕੰਮ।
ਕਾਗਜ਼ ਤੇ ਧਰ ਕੇ
ਲਓ ਜੀ, ਉਹ ਲੈ ਕੇ ਜਾ ਰਿਹਾ ਬਾਈ।
ਇਹ 6-7 ਟਿਕ ਜਾਂਦੇ ਆ ਉੱਤੇ ਆਹ ਕਰੇਟ ਜੇ, ਨਹੀਂ ਫਿਰ ਇਹਦਾ ਦੋ ਵੀ ਨਹੀਂ ਜਾਂਦੇ, ਇਕੱਲੇ ਤੋਂ ਭਾਰਾ ਹੋ ਜਾਂਦਾ ਕੰਮ।
ਹਾਂਜੀ, ਸਹੀ ਗੱਲ ਹੈ ਜੀ, ਸਹੀ ਗੱਲ ਆ। ਲਓ ਜੀ, ਇੰਨਾ ਕੰਮ ਜ਼ਰੂਰ ਆ ਇਹ, ਦੇਖ ਸਕਦੇ ਹੋ। ਲਓ ਜੀ,
ਆਪੇ ਉੱਥੇ ਜੋ ਝੋਸਾ ਮਾਰ ਤਾਂ ਲੈ ਜਾਂਦੇ ਆ। ਮੁਖਤਿਆਰ ਸਹੀ ਨਹੀਂ ਟਿਕੇ ਪਿਆ ਹੱਥ ਤੇਰੇ, ਗਲਤ ਗਲਤ ਹੋ ਗਏ ਨੇ, ਗਲਤ ਧਰੇ ਨਹੀਂ ਸਮਾਰ ਕੇ ਬਾਹਰ ਧਰ ਤੇ ਕਿੱਡਾ ਚੌੜਾ ਕਾਗਜ਼ ਹੈਗਾ
ਲਈ ਜਾਂਦੇ ਆ, ਮਾਰਕੀਟ ਗਿਆ। ਲਓ ਜੀ, ਚੈੱਕ ਕਰ ਸਕਦੇ ਹੋ ਇਹਨਾਂ ਦੇ। ਹੁਣ ਆਪਾਂ ਹੋਰ ਵੀ ਸਕੀਮ ਸਿੱਖੀ ਹੈ ਬਾਈਆਂ ਤੋਂ।
ਆ ਜੀਤੀ ਵਾਲਾ ਲੋਟਾ ਕੰਮ।
ਤੇ ਟਰਾਲੀ ਚ ਆਉਂਦੇ ਆ ਰੋਲ ਬਣਾ ਕੇ, ਬਾਈ ਕਹਿੰਦਾ ਰੋਲ ਐਂ ਧਰਨੇ ਪੈਂਦੇ ਹਨ, ਜੇ ਸਿੱਧੇ ਲੋਟ ਧਰਾਂਗੇ ਫਿਰ ਬਾਈ ਕਹਿੰਦੇ ਟਿਕਦੇ ਨਹੀਂ ਆ। ਤੁਹਾਨੂੰ ਦਿਖਾਤਾ, ਠੀਕ ਹੈ ਨਾ। ਬਾਈ ਦਾ ਨੰਬਰ ਆਪਾਂ ਟਾਈਟਲ ਤੇ ਲਿਖਾਂਗੇ। ਲਓ ਜੀ, ਉਹ ਜਾ ਰਹੀਆਂ ਕਿਸ਼ਤੀਆਂ, ਜਗਾੜੂ ਕਿਸ਼ਤੀਆਂ ਇਹ। ਲਓ ਜੀ, ਜੀ ਕਿਉਂਕਿ ਦੂਰ ਹੋਣਾ ਉਹ ਮੰਨ ਕੇ ਚੱਲੋ ਵੀ 3-4 ਕਿੱਲਿਆਂ ਦਾ।
ਉਧਰ ਪਹੀ ਦੂਜੇ ਪਾਸੇ ਦੂਰ ਆ ਨਾ, ਉਹ ਰਾਹ ਦੂਰ ਆ ਉਧਰ ਦੀ।
ਹਾਂਜੀ ਹਾਂਜੀ, ਠੀਕ ਆ। ਉਧਰ ਦੀ ਰਾਹ ਦੂਰ ਆ ਤੇ ਫਿਰ ਬਾਈ ਕਹਿੰਦੇ ਇੱਦਾਂ ਇੱਦਾਂ ਸਟਾਕ ਲੈ ਕੇ ਆਉਣਾ ਪੈਂਦਾ।
ਬਸ
ਲਓ ਜੀ,
ਚਾਰ ਗੇੜਿਆਂ ਚ ਕਿੱਲੇ ਦੀ ਵਗ ਜਾਂਦੀ ਆ।
ਠੀਕ ਆ।
ਹਾਂ,
ਹੁਣ ਤੁਹਾਨੂੰ ਤਜਰਬਾ ਵੀ ਆਵੇ ਕਿੰਨੇ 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 ਪੈ ਜਾਂਦੀ ਇਹਦੇ ਚ, ਕਿੰਨੀ ਪੈ ਜਾਂਦੀ ਬਹੁਤ ਇਦਾਂ ਕਿੱਥੇ।
ਆਹ ਕਰੇਟ ਜੀ ਇਹ ਸਮਝ ਲੈ ਤਿੰਨ ਬੈੱਡ ਪੈਂਦੇ ਆ, 23 ਬਣਦੇ ਆ ਇੱਕ ਦੇ ਵਿੱਚੋਂ, 20 ਤੇ 60 66, ਤਕਰੀਬਨ ਕਿੱਲੇ 'ਚ 66 ਤੋਂ 70 ਪੈ ਜਾਂਦੇ ਆ।
ਹਾਂ, ਗ੍ਰੇਡ। ਠੀਕ ਆ, ਠੀਕ ਆ,
ਜਿਹੜੀ ਆਹ ਚੀਜ਼ ਆ, ਆਹ ਕਰੇਟ ਜੇ ਇੰਨੇ ਕੁ ਪੈਂਦੇ ਹੈਗੇ।
ਓਕੇ ਓਕੇ, ਠੀਕ ਆ।
ਹਾਂਜੀ,
ਲਓ ਜੀ, ਗਾਹਾਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ ਵੱਧ ਵਧਣਗੇ ਕੰਮ ਹਨਾ। ਤੇ ਬਾਈਆਂ ਨੇ ਕਿੰਨੇ ਕਿੱਲੇ ਹੋ ਗਏ ਟੋਟਲ ਤੁਹਾਡੇ ਐਤਕੀ ਲਾ ਰਹੇ ਹੋ ਇੱਥੇ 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 ਬਖਤਗੜ੍ਹ?
ਬਖਤਗੜ੍ਹ 'ਚ ਲੱਗਣਗੇ ਇਹਦੇ 15 ਕਿੱਲੇ ਲੱਗਣੇ,
15 ਕਿੱਲੇ। ਜੇ ਕਿਸੇ ਨੇ ਬਾਈ ਆ ਕੇ ਵੀ ਦੇਖਣੇ ਆ ਤਾਂ ਜ਼ਿਲ੍ਹਾ ਬਰਨਾਲਾ ਤੇ ਪਿੰਡ ਬਖਤਗੜ੍ਹ, ਠੀਕ ਹੈ ਜੀ।
22 23 22 23 ਇਹ ਨਿਕਲਦੇ ਬਸ ਉਹੀ ਕਦੇ 65 ਤੋਂ ਲੈ ਕੇ ਯਾਰ 70 ਤੱਕ ਆ ਕਰੇਟ ਪੈਂਦੇ ਵਿੱਚ।
ਲਓ ਜੀ, ਕਿਸ਼ਤੀਆਂ ਉਹ ਚਲੀਆਂ ਗਈਆਂ ਪਾਣੀ ਵਾਲੀਆਂ, ਜਗਾੜੂ ਕਿਸ਼ਤੀਆਂ। ਲਓ ਜੀ, ਬਾਕੀ ਆਪਾਂ ਸ਼ਾਰਟ ਵੀਡੀਓ ਬਣਾਉਣੇ ਆ ਤੁਹਾਨੂੰ ਉਹਦੇ 'ਚ, ਕਿਉਂਕਿ ਜਲਦੀ ਪਤਾ ਲੱਗ ਜਾਂਦਾ, ਇੰਸਟਾ ਤੇ ਪੈ ਜਾਂਦੀ ਹੈ। ਠੀਕ ਹੈ ਜੀ। ਲੋ ਬਾਈ ਜੀ, ਆਹ ਸੇ ਇਹਨਾਂ ਦੀ ਪੌਦ ਬੀਜੀ ਵੀ ਪਿੰਡ ਦੇ ਲਾਗੇ ਗਊਸ਼ਾਲਾ ਕੋਲ ਆ ਜੀ, ਆਹ ਸੇ ਪਿੰਡ ਬਖਤਗੜ੍ਹ। ਤੇ ਤੁਸੀਂ ਦੇਖ ਵੀ ਸਕਦੇ ਹੋ ਪਰਲੀ ਸਾਈਡ ਮੇਨ ਸੜਕ ਜਾਂਦੀ ਹੈ, ਜ਼ੂਮ ਕਰਕੇ ਵਿਖਾਣੇ, ਉਹ ਟਰੈਕਟਰ ਟਰੂਕਟਰ ਜਾ ਰਿਹਾ, ਠੀਕ ਆ। ਉਹ ਮੇਨ ਮੋਗੇ ਵਾਲਾ ਹਾਈਵੇ ਆ ਗਿਆ ਤੇ ਆਹ ਪੌਦ ਬੀਜੀ ਬਾਈਆਂ ਦੀ, ਠੀਕ ਹੈ ਜੀ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਵੀਡੀਓ ਦੇਖਣ ਲਈ, ਠੀਕ ਹੈ ਜੀ। ਸ਼ੇਅਰ ਤੇ ਕਮੈਂਟ ਜ਼ਰੂਰ ਕਰੋ, ਕਿਉਂਕਿ ਵੀ ਕਿੱਦਾਂ ਦੀ ਤਕਨੀਕ ਆ। ਪਹਿਲਾਂ ਇਹ ਜ਼ਿਆਦਾ ਚਾਈਨਾ 'ਚ ਬੀਜ ਦਿੰਦੇ ਸੀ ਇੱਦਾਂ ਬੀਜ, ਹੁਣ ਵੀ ਬੀਜਦੇ ਉੱਧਰ ਤਾਂ, ਕਿਉਂਕਿ ਲੇਬਰ ਥੋੜ੍ਹੀ ਜਿਹੀ ਘੱਟ ਪੈਂਦੀ ਆ, ਘੱਟ ਮਿਲਦੀ ਆ, ਇਸ ਕਰਕੇ ਤਾਂ ਕਰਕੇ ਕਿਸਾਨਾਂ ਵੀਰਾਂ ਨੇ ਮਸ਼ੀਨ ਲਿਆਂਦੀ ਆ, ਕਿਉਂਕਿ ਤੁਹਾਨੂੰ ਪਤਾ ਹੀ ਹੈ ਅੱਜ ਕੱਲ੍ਹ ਤੇ ਲੇਬਰ ਦਾ ਥੋੜ੍ਹੀ ਜਿਹੀ ਪ੍ਰੋਬਲਮ ਚੱਲ ਰਹੀ ਹੈ। ਇਸ ਕਰਕੇ ਬਾਈ ਕਹਿੰਦੇ ਅਸੀਂ ਆਪ ਦੀ ਪੌਦ ਆਪ ਤਿਆਰ ਕਰਨੀ ਪੈਂਦੀ ਬੈੱਡਾਂ ਤੇ, ਠੀਕ ਹੈ ਜੀ। ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ 'ਚ। Okay, bye.